ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਦੇਖੋ ਇਸ ਤਰ੍ਹਾਂ ਜਿਗ ਜੈਗ ਬਾਰਡਰ ਡਿਜ਼ਾਈਨ ਲੈ ਕੇ ਆਈ ਹਾਂ। ਕਟਾਂ ਬਣਦੇ ਆ ਇਸ ਤਰ੍ਹਾਂ, ਚਾਹੇ ਇਸ ਨੂੰ ਬਾਰਡਰ ਦੇ ਤੌਰ ਤੇ ਬਣਾਓ ਚਾਹੇ ਡਿਜ਼ਾਈਨ ਬਣਾਓ, ਇਹ ਤੁਹਾਡੀ ਆਪਣੀ ਮਰਜ਼ੀ ਹੈ। 10 ਸਲਾਈਆਂ 'ਚ ਡਿਜ਼ਾਈਨ ਕੰਪਲੀਟ ਹੋ ਜਾਂਦਾ, ਠੀਕ ਹੈ। ਜੇਕਰ ਤੁਸੀਂ ਇਸ ਨੂੰ ਬਾਰਡਰ ਦੇ ਤੌਰ ਤੇ ਬਣਾਉਣਾ ਤਾਂ ਇਸ ਤਰ੍ਹਾਂ 10 ਸਲਾਈਆਂ ਕੰਪਲੀਟ ਕਰਕੇ 11ਵੀਂ ਸਿਲਾਈ ਤੇ ਡਿਜ਼ਾਈਨ ਸ਼ੁਰੂ ਕਰ ਸਕਦੇ ਹਾਂ। ਜੇਕਰ ਇਹ 10 ਸਲਾਈਆਂ ਅੱਗੇ ਰਿਪੀਟ ਕਰਨੀਆਂ ਤਾਂ ਤੁਹਾਡੀ ਆਪਣੀ ਮਰਜ਼ੀ ਹੈ, ਠੀਕ ਹੈ। ਕਿ ਇਸ ਨੂੰ ਕਿਵੇਂ ਸੈੱਟ ਕਰਨਾ ਇਹ ਤੁਹਾਡੀ ਆਪਣੀ ਮਰਜ਼ੀ, ਜਿਸ ਤਰ੍ਹਾਂ ਵੀ ਚਾਹੋ ਇਸ ਨੂੰ ਸੈੱਟ ਕਰ ਸਕਦੇ ਹੋ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ 9 ਦੇ ਮਲਟੀਪਲ 8 ਕੁੰਡੇ ਵਾਧੂ ਰੱਖਣੇ, ਜਿਵੇਂ 9 9 9 ਲਾਸਟ ਤੇ 8 ਕੁੰਡੇ, ਠੀਕ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਇਸ ਡਿਜ਼ਾਈਨ ਨੂੰ ਬਣਾਉਣਾ। ਇਸ ਡਿਜ਼ਾਈਨ ਨੂੰ ਬਣਾਉਣ ਲਈ ਜਦੋਂ ਮੈਂ ਕੁੰਡੇ ਲਏ ਆ ਤਾਂ ਇਸ ਤਰ੍ਹਾਂ ਲਏ ਆ, 9 ਦੇ ਮਲਟੀਪਲ 8 ਕੁੰਡੇ ਵਾਧੂ, ਠੀਕ ਹੈ। ਜਿਵੇਂ 9 9 9 ਲਾਸਟ ਤੇ 8 ਕੁੰਡੇ ਵਾਧੂ ਰੱਖ ਲੈਣੇ ਆ। ਕੁੰਡੇ ਪਾਉਣ ਤੋਂ ਬਾਅਦ ਪਹਿਲੀ ਸਿਲਾਈ ਸਿੱਧੀ ਸਾਈਡ ਤੋਂ ਆਪਾਂ ਸਾਰੀ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ ਹੈ, ਠੀਕ ਹੈ। ਸਾਰੀ ਸਿਲਾਈ ਸਿੱਧੀ ਬਣਾ ਕੇ ਇਸ ਤਰ੍ਹਾਂ ਕੰਪਲੀਟ ਕਰਨੀ ਹੈ। ਸਾਰੀ ਸਿਲਾਈ ਮੈਂ ਇਸੇ ਤਰ੍ਹਾਂ ਕੰਪਲੀਟ ਕਰਦੀ ਹਾਂ, ਠੀਕ ਹੈ। ਪਾਸੇ ਤੋਂ ਸਿੱਧੀ ਸਿਲਾਈ ਕੰਪਲੀਟ ਕਰ ਲਈ, ਰੋਂਗ ਸਾਈਡ ਤੋਂ ਦੂਸਰੀ ਸਿਲਾਈ ਇਹ ਵੀ ਆਪਾਂ ਸਾਰੀ ਸਿੱਧੀ ਬਣਾ ਕੇ ਕੰਪਲੀਟ ਕਰਨੀ ਹੈ ਇਸ ਤਰ੍ਹਾਂ। ਫਿਰ ਤੀਸਰੀ ਸਿਲਾਈ ਵੀ ਆਪਾਂ ਰਾਈਟ ਸਾਈਡ ਤੋਂ ਸਿੱਧੀ ਬਣਾਵਾਂਗੇ, ਚੌਥੀ ਸਿਲਾਈ ਰੋਂਗ ਸਾਈਡ ਤੋਂ ਸਿੱਧੀ ਬਣਾਵਾਂਗੇ, ਠੀਕ ਹੈ। ਚਾਰ ਸਿਲਾਈਆਂ ਆਪਾਂ ਸਿੱਧੀਆਂ ਬਣਾ ਕੇ ਕੰਪਲੀਟ ਕਰ ਲੈਣੀਆਂ। ਇਹ ਮੇਰੀ ਦੂਸਰੀ ਸਿਲਾਈ ਹੈ। ਤੀਸਰੀ ਸਿਲਾਈ ਵੀ ਫਿਰ ਮੈਂ ਸਿੱਧੀ ਸਾਈਡ ਤੋਂ ਸਿੱਧੀ ਬਣਾਉਂਗੀ, ਚੌਥੀ ਸਿਲਾਈ ਵੀ ਰੋਂਗ ਸਾਈਡ ਤੋਂ ਸਿੱਧੀ ਬਣਾਉਂਗੀ। ਚਾਰ ਸਿਲਾਈਆਂ ਬਣਾ ਕੇ ਮੈਂ ਕੰਪਲੀਟ ਕਰਦੀ ਹਾਂ, ਠੀਕ ਹੈ। ਚਾਰ ਸਿਲਾਈਆਂ ਕੰਪਲੀਟ ਹੋਣ ਤੋਂ ਬਾਅਦ ਹੁਣ ਡਿਜ਼ਾਈਨ ਦੀ ਪੰਜਵੀਂ ਸਿਲਾਈ ਆ ਗਈ। ਪੰਜਵੀਂ ਸਿਲਾਈ ਸਾਰੀ ਸਿੱਧੀ ਬਣਾ ਕੇ ਕੰਪਲੀਟ ਕਰਨੀ ਹੈ, ਠੀਕ ਹੈ। ਸਾਰੀ ਸਿਲਾਈ ਸਿੱਧੀ। ਇਸੇ ਤਰ੍ਹਾਂ ਮੈਂ ਬਣਾ ਕੇ ਕੰਪਲੀਟ ਕਰਦੀ।
ਪੰਜਵੀਂ ਸਿਲਾਈ ਸਿੱਧੇ ਪਾਸੇ ਤੋਂ ਸਾਰੀ ਸਿੱਧੀ ਬਣਾ ਕੇ ਕੰਪਲੀਟ ਕਰ ਲਈ। ਹੁਣ ਛੇਵੀਂ ਸਿਲਾਈ ਉਲਟੇ ਪਾਸੇ ਤੋਂ ਸਾਰੀ ਆਪਾਂ ਉਲਟੀ ਬਣਾਉਣੀ ਹੈ ਇਸ ਤਰ੍ਹਾਂ। ਸੱਤਵੀਂ ਸਿਲਾਈ ਸਿੱਧੇ ਪਾਸੇ ਤੋਂ ਫਿਰ ਸਿੱਧੀ ਬਣਾਵਾਂਗੇ। ਅੱਠਵੀਂ ਸਿਲਾਈ ਉਲਟ ਪਾਸੇ ਤੋਂ ਉਲਟੀ ਬਣਾਵਾਂਗੇ, ਠੀਕ ਹੈ। 8 ਸਿਲਾਈਆਂ ਕੰਪਲੀਟ ਹੋ ਜਾਣਗੀਆਂ। ਫਿਰ ਨੌਵੀਂ ਸਿਲਾਈ ਮੈਂ ਤੁਹਾਨੂੰ ਡਿਜ਼ਾਈਨ ਦੀ ਦੱਸਦੀ ਹਾਂ। 8 ਸਿਲਾਈਆਂ ਦੇਖੋ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ ਆਪਣੀਆਂ, ਠੀਕ ਹੈ। 4 ਸਿਲਾਈਆਂ ਪਹਿਲਾਂ ਆਪਾਂ ਇਸ ਤਰ੍ਹਾਂ ਬਣਾਈਆਂ ਦੋਨਾਂ ਸਾਈਡਾਂ ਤੋਂ ਸਿੱਧੀਆਂ, ਤਾਂ 2 ਲਾਈਨਾਂ ਬਣ ਕੇ ਆਈਆਂ। ਉਸ ਤੋਂ ਬਾਅਦ ਪੰਜਵੀਂ ਸਿਲਾਈ ਸਿੱਧੀ, ਛੇਵੀਂ ਉਲਟੀ, ਸੱਤਵੀਂ ਸਿੱਧੀ, ਅੱਠਵੀਂ ਉਲਟੀ, ਤਾਂ ਨੌਵੀਂ ਸਿਲਾਈ ਹੁਣ ਡਿਜ਼ਾਈਨ ਦੀ ਧਿਆਨ ਨਾਲ ਦੇਖਿਓ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ। ਹੁਣ ਇਸ ਤੋਂ ਬਾਅਦ 1 2 3 4 5 6 7 8 ਕੁੰਡੇ ਸਿੱਧੇ ਬਣਾਉਣੇ, 9-9 ਕੁੰਡਿਆਂ ਤੇ ਡਿਜ਼ਾਈਨ। ਤਾਂ ਸਿਲਾਈ ਇਸ ਤਰ੍ਹਾਂ ਆਪਾਂ ਨੀਚੇ ਦੀ ਇਸ ਤਰ੍ਹਾਂ ਬਾਰਡਰ ਦੇ ਨੀਚੇ ਦੀ ਸਿਲਾਈ ਲੈ ਕੇ ਜਾਵਾਂਗੇ, ਠੀਕ ਹੈ। ਇਹ ਕੁੰਡਾ ਜਿਹੜਾ ਆਪਾਂ ਇਸ ਤਰ੍ਹਾਂ ਸਲਿੱਪ ਕਰਕੇ ਸਿਲਾਈ ਤੇ ਫਿਰ ਨੀਚੇ ਦੀ ਵਾਪਸ ਇਸ ਤਰ੍ਹਾਂ ਲੈ ਆਉਣਾ, ਵਾਪਸ ਇਸ ਸਿਲਾਈ ਤੇ ਆਪਾਂ ਚੜ੍ਹਾ ਦੇਣਾ ਇਹਨੂੰ, ਦੇਖੋ ਇਸ ਤਰ੍ਹਾਂ, ਫਿਰ ਇਸ ਤਰ੍ਹਾਂ ਸਿੱਧਾ ਬਣਾ ਦੇਣਾ, ਠੀਕ ਹੈ। ਉਸ ਤੋਂ ਬਾਅਦ ਫਿਰ 1 2 3 4 5 6 7 8 ਕੁੰਡੇ ਬਣਾਵਾਂਗੇ ਸਿੱਧੇ। ਨੌਵਾਂ ਕੁੰਡਾ ਫਿਰ ਉਸੇ ਤਰ੍ਹਾਂ ਹੀ ਬਣਾਵਾਂਗੇ, ਇਸ ਤਰ੍ਹਾਂ ਸਿਲਾਈ ਲਿਜਾ ਕੇ ਆਪਾਂ ਬਾਰਡਰ ਦੇ ਨੀਚੇ ਦੀ ਇਹ ਕੁੰਡਾ ਇਸ ਤਰ੍ਹਾਂ ਸਲਿੱਪ ਕਰਕੇ ਲੈ ਆਉਣਾ, ਫਿਰ ਵਾਪਸ ਇਸ ਤਰ੍ਹਾਂ ਸਿਲਾਈ ਲੈ ਆਉਣੀ ਹੈ, ਠੀਕ ਹੈ। ਕੁੰਡਾ ਸਿਲਾਈ ਤੇ ਕਰਕੇ ਬੈਕ ਸਾਈਡ ਤੋਂ ਇਸ ਤਰ੍ਹਾਂ ਸਿੱਧਾ ਬਣਾ ਦੇਣਾ, ਵਾਪਸ ਫਿਰ ਉਸੇ ਤਰ੍ਹਾਂ ਹੀ 1 2 3 4 5 6 7 8 ਕੁੰਡੇ ਸਿੱਧੇ, ਨੌਵਾਂ ਕੁੰਡਾ ਫੇਰ ਉਸੇ ਤਰ੍ਹਾਂ ਹੀ ਬਾਰਡਰ ਦੇ ਨੀਚੇ ਦੀ ਇਸ ਤਰ੍ਹਾਂ ਸਿਲਾਈ ਲਿਜਾ ਕੇ ਕੁੰਡਾ ਸਲਿੱਪ ਕਰਕੇ ਲੈ ਆਉਣਾ ਇਸ ਤਰ੍ਹਾਂ, ਵਾਪਸ ਫੇਰ ਉਸੇ ਸਿਲਾਈ ਤੇ ਕਰ ਲੈਣਾ, ਫਿਰ ਪਿਛਲੀ ਸਾਈਡ ਤੋਂ ਇਸ ਤਰ੍ਹਾਂ ਸਿੱਧਾ ਬਣਾ ਦੇਣਾ।
ਫਿਰ ਉਸੇ ਤਰ੍ਹਾਂ 8 ਕੁੰਡੇ ਸਿੱਧੇ ਬਣਾਵਾਂਗੇ। 1, 2, 3, 4, 5, 6, 7, 8। ਨੌਵਾਂ ਕੁੰਡਾ ਫੇਰ ਉਸੇ ਤਰ੍ਹਾਂ ਹੀ ਆਊਗਾ। ਫਿਰ ਆਪਾਂ ਸਿੱਧਾ ਬਣਾ ਦਿਆਂਗੇ ਇਸ ਤਰ੍ਹਾਂ, ਠੀਕ ਹੈ। ਬਾਕੀ ਬਚਦੇ ਕੁੰਡੇ ਸਿੱਧੇ ਬਣਾ ਲੈਣੇ ਆ। ਨੌਵੀਂ ਸਿਲਾਈ ਕੰਪਲੀਟ ਹੋ ਗਈ ਤਾਂ ਇਸ ਤਰ੍ਹਾਂ ਡਿਜ਼ਾਈਨ ਬਣ ਕੇ ਆਇਆ। 10ਵੀਂ ਸਿਲਾਈ ਡਿਜ਼ਾਈਨ ਦੀ ਉਲਟੀ ਸਾਈਡ ਤੋਂ ਆਪਾਂ ਸਾਰੀ ਉਲਟੀ ਬਣਾ ਲੈਣੀ ਹੈ। ਸਾਰੇ ਕੁੰਡੇ ਆਪਾਂ ਉਲਟੇ ਬਣਾਵਾਂਗੇ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਸਾਰੀ ਸਿਲਾਈ ਉਲਟੀ ਬਣਾ ਲੈਣੀ। 10 ਸਲਾਈਆਂ 'ਚ ਆਪਣਾ ਡਿਜ਼ਾਈਨ ਹੈ ਜਿਹੜਾ ਕੰਪਲੀਟ ਹੋ ਜਾਂਦਾ ਹੈ। ਜੇਕਰ ਤੁਸੀਂ ਇਸ ਨੂੰ ਬਾਰਡਰ ਦੇ ਤੌਰ ਤੇ ਬਣਾਇਆ ਤਾਂ ਉੱਪਰ ਕੋਈ ਵੀ ਆਪਣਾ ਡਿਜ਼ਾਈਨ ਸੈੱਟ ਕਰ ਸਕਦੇ ਹੋ। 10 ਸਲਾਈਆਂ ਬਣਾਉਣ ਤੋਂ ਬਾਅਦ 11ਵੀਂ ਸਿਲਾਈ ਤੇ ਤੁਸੀਂ ਕੋਈ ਵੀ ਡਿਜ਼ਾਈਨ ਸੈੱਟ ਕਰ ਸਕਦੇ ਹੋ। ਲਓ ਜੀ, 10 ਸਲਾਈਆਂ ਕੰਪਲੀਟ ਹੋ ਗਈਆਂ ਤਾਂ ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣ ਕੇ ਆ ਜਾਂਦਾ ਹੈ। ਤੁਹਾਨੂੰ ਜਿਹੜਾ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ, ਠੀਕ ਹੈ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਇੱਕ ਹੋਰ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ। ਧੰਨਵਾਦ।